ਬਟਾਲਾ 'ਚ ਟ੍ਰੈਫਿਕ ਪੁਲਿਸ ਵੱਲੋਂ ਉਨ੍ਹਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਹਨ, ਜਿਨ੍ਹਾਂ ਵੱਲੋਂ ਆਵਾਜ਼ ਪ੍ਰਦੂਸ਼ਣ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਕਰ ਜਿਨ੍ਹਾਂ ਵਾਹਨਾਂ ਦੇ ਪ੍ਰੈਸ਼ਰ ਹਾਰਨ ਲੱਗੇ ਹਨ ਅਤੇ ਉਹਨਾਂ ਦੀ ਜਾਂਚ ਇੱਕ ਵਿਸ਼ੇਸ਼ ਮੀਟਰ ਨੋਇਸ ਲੈਵਲ ਚੈੱਕ ਕਰ ਉਹਨਾਂ ਵਾਹਨਾਂ ਦਾ ਚਲਾਨ ਕੱਟੇ ਜਾ ਰਹੇ ਹਨ, ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਹਨ। ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੋਇਸ ਲੈਵਲ ਮੀਟਰ ਮਿਲਿਆ ਹੈ ਅਤੇ ਉਸ ਨਾਲ ਉਹ ਵਾਹਨਾਂ ਦੀ ਜਾਂਚ ਕਰ ਰਹੇ ਹਨ ਅਤੇ ਬਣਦੀ ਕਾਨੂੰਨੀ ਕਾਰਵਾਈ ਤਹਿਤ ਚਲਾਨ ਕੱਟ ਰਹੇ ਹਨ। ਉਹਨਾਂ ਦੱਸਿਆ ਕਿ ਇਸ ਮੀਟਰ ਨਾਲ ਚੈੱਕ ਕਰਨ ਤੋਂ ਬਾਅਦ ਗੱਡੀ ਅਤੇ ਪ੍ਰੈਸ਼ਰ ਹਾਰਨ ਦੀ ਵਰਤੋਂ ਕਰਨ ਜਾਂ ਸਿਲੰਡਰ ਮੋਡੀਫਾਈ ਕਰਾਉਣ, ਵਿਸ਼ੇਸ਼ ਕਰ ਬੁਲਟ ਮੋਟਰਸਾਈਕਲ ਦੇ ਸਲੈਂਸਰ ਨਾਲ ਛੇੜਛਾੜ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾਣਗੇ।
ਸਾਰਾ ਨਾਂ ਇਹਦਾ ਅੱਗੇ ਨੰਬਰ ਤੇ ਫੋਟੋ ਪਾ ਦੇ ਤੇ ਨੰਬਰ ਅੱਗੇ ਮਗਰ ਤੇ ਨੰਬਰ ਲਿਖਿਆ ਹੋਣਾ ਚਾਹੀਦਾ। ਤੁਹਾਡਾ ਟਰਾਂਸਪੋਰਟ ਦਾ ਧੰਦਾ, ਮੈਂ ਤੁਹਾਨੂੰ ਇਹਨਾਂ ਦੀ ਫੋਟੋ ਪਾ ਦੇਣਾ। ਚਲੋ ਮੈਂ ਤੁਹਾਡੀ ਗੱਲ ਕਰਾ ਦਿੰਦਾ ਜੀ, ਵੈਸੇ ਕੋਈ ਛੱਡਣ ਵਾਲਾ ਨਹੀਂ ਹੈਗਾ।
ਇਹਨਾਂ ਨਾਲ ਬਹਿ ਕੇ ਰਾਜੀਨਾਮਾ ਕਰਵਾ ਦਿਓ, ਹੋਰ ਗੱਲ ਕੀ ਆ। ਮੈਂ ਵੀ ਬਿਜ਼ੀ ਹਾਂ ਥੋੜਾ।
ਅਮਰਜੀਤ ਸਿੰਘ, ਸਾਨੂੰ ਅਮਰਜੀਤ, ਕਿਹੜਾ ਪਿੰਡ ਆ? ਬਸਤੀ ਮਜੀਠਾ ਰੋਡ।
ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ, ਉਹਦੇ ਥਰੂ ਜਿਹੜੇ ਪ੍ਰੈਸ਼ਰ ਹਾਰਨ ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ, ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀ ਤਾਂ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕੁ ਪ੍ਰਦੂਸ਼ਣ ਤੋਂ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਹੈ ਤੇ ਜਿਹੜੀ ਜ਼ਿਆਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਹੈ। ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ। ਅੱਜ ਤਿੰਨ ਚਾਰ ਚਲਾਨ ਨਾਈਸ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁੱਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ। ਇਹ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਉਹਦੇ ਤਹਿਤ ਅਸੀਂ ਕਰ ਰਹੇ ਹਾਂ ਜੀ।